ਰਾਜ ਨੇ ਜਿਵੇਂ ਹੀ ਆਪਣੀ ਪਲੱਸ ਟੂ ਕਲਾਸ ਪਾਸ ਕੀਤੀ, ਉਸਦੀ ਮਾਂ ਨੇ ਉਸਨੂੰ ਘਰ ਦੇ ਕੰਮ-ਕਾਰ ਸਿਖਾਉਣੇ ਸ਼ੁਰੂ ਕਰ ਦਿੱਤੇ। ਉਹ ਆਪਣੀ ਕਾਲਜ ਦੀ ਪੜ੍ਹਾਈ ਦੇ ਨਾਲ-ਨਾਲ ਆਪਣੀ ਮਾਂ ਨਾਲ ਘਰ ਦੇ ਕੰਮ ਵੀ ਕਰਾਉਂਦੀ। ਘਰ ਦਾ ਕੰਮ ਕਰਕੇ ਜਦੋਂ ਵੀ ਰਾਜ ਤੋਂ ਕੋਈ ਗਲਤੀ ਹੋ ਜਾਂਦੀ ਤਾਂ ਉਸਦੀ ਮਾਂ ਹਮੇਸ਼ਾ ਕਹਿੰਦੀ ਕਿ ਮੇਰੇ ਕੋਲ ਤਾਂ ਸਰਜੂ, ਸੱਸ ਕੋਲ ਪਤਾ ਚੱਲੂ ਜਾ ਕੇ। ਐਵੇਂ ਹੀ ਹਰ ਇੱਕ ਗੱਲ 'ਤੇ ਰਾਜ ਨੂੰ ਉਸਦੀ ਮਾਂ ਸੱਸ ਦੀ ਧਮਕੀ ਦਿੰਦੀ। ਰਾਜ ਕਾਲਜ 'ਚ ਆਪਣੀਆਂ ਸਹੇਲੀਆਂ ਨਾਲ ਵੀ ਗੱਲ ਕਰਦੀ ਤਾਂ ਉਹ ਵੀ ਕਹਿੰਦੀਆਂ ਕਿ ਸੱਪ 'ਚ ਇੱਕ ਸੱਸਾ ਹੁੰਦਾ, ਉਹ ਇੰਨਾ ਜ਼ਹਿਰੀਲਾ ਹੁੰਦਾ, ਤਾਂ ਸੱਸ ਸੱਸ ਵਿੱਚ ਤਾਂ ਦੋ ਸੱਸੇ ਆਉਂਦੇ ਆ। ਇਹੋ ਜਿਹੀਆਂ ਗੱਲਾਂ ਸੁਣ ਕੇ ਰਾਜ ਨੂੰ ਵਿਆਹ ਦੇ ਨਾਮ ਤੋਂ ਹੀ ਡਰ ਲੱਗਣ ਲੱਗ ਗਿਆ। ਐਵੇਂ ਹੀ ਕਾਲਜ ਦੇ ਤਿੰਨ ਸਾਲ ਬੀਤ ਗਏ। ਘਰਦਿਆਂ ਨੇ ਰਾਜ ਲਈ ਰਿਸ਼ਤੇ ਲੱਭਣੇ ਸ਼ੁਰੂ ਕਰ ਦਿੱਤੇ। ਆਖਿਰ ਇੱਕ ਥਾਂ ਰਿਸ਼ਤੇ ਦੀ ਗੱਲ ਪੱਕੀ ਹੋ ਗਈ। ਰਾਜ ਨੂੰ ਮੁੰਡੇ ਵਾਲੇ ਦੇਖਣ ਆਏ। ਰਾਜ ਨੇ ਮੁੰਡੇ ਨੂੰ ਬਿਲਕੁਲ ਵੀ ਨਾ ਦੇਖਿਆ, ਕਿਉਂਕਿ ਉਸਨੇ ਤਾਂ ਆਪਣੀ ਸੱਸ ਦੇਖਣੀ ਸੀ ਪਹਿਲਾਂ। ਅੱਖ ਜਿਹੀ ਬਚਾ ਕੇ ਰਾਜ ਨੇ ਆਪਣੀ ਹੋਣ ਵਾਲੀ ਸੱਸ ਨੂੰ ਦੇਖਿਆ। ਅਚਾਨਕ ਸੱਸ ਨਾਲ ਨਜ਼ਰ ਮਿਲ ਗਈ। ਰਾਜ ਨੂੰ ਤਾਂ ਜਿਵੇਂ ਕੋਈ ਬਿਜਲੀ ਦਾ ਕਰੰਟ ਲੱਗਾ ਹੋਵੇ, ਉਸਨੇ ਇੱਕਦਮ ਨੀਵੀਂ ਪਾ ਲਈ। ਆਖਿਰ ਵਿਆਹ ਵੀ ਹੋ ਗਿਆ। ਰਾਜ ਹਮੇਸ਼ਾ ਦੀ ਆਪਣੀ ਸੱਸ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰਦੀ। ਰਾਜ ਨੂੰ ਜੋ ਵੀ ਕੰਮ ਉਹਦੀ ਸੱਸ ਕਹਿੰਦੀ, ਉਹ ਕਰਕੇ ਆਪਣੇ ਕਮਰੇ ਵਿੱਚ ਚਲੀ ਜਾਂਦੀ। ਐਵੇਂ ਹੀ ਵੀਹ ਪੱਚੀ ਦਿਨ ਲੰਘ ਗਏ। ਉਸਦੀ ਸੱਸ ਨੇ ਆਪਣੇ ਪੁੱਤਰ ਨੂੰ ਵੀ ਕਿਹਾ ਕਿ ਰਾਜ ਡਰੀ-ਡਰੀ ਕਿਉਂ ਰਹਿੰਦੀ ਏ, ਉਹ ਉਸ ਨਾਲ ਗੱਲ ਕਰੇ, ਕੋਈ ਤਕਲੀਫ਼ ਤਾਂ ਨਹੀਂ। ਜਦੋਂ ਸ਼ਾਮ ਨੂੰ ਰਾਜ ਦੇ ਘਰ ਵਾਲੇ ਨੇ ਰਾਜ ਤੋਂ ਪੁੱਛਿਆ ਕਿ ਕੀ ਹੋਇਆ, ਰਾਜ ਨੇ ਕਿਹਾ ਕਿ ਕੁਝ ਨਹੀਂ, ਬਸ ਹਜੇ ਨਵੇਂ ਪਰਿਵਾਰ ਕਰਕੇ ਥੋੜ੍ਹਾ ਹੁੰਦਾ। ਨਾਲ ਹੀ ਉਸਨੇ ਸੋਚਣਾ ਸ਼ੁਰੂ ਕਰ ਦਿੱਤਾ ਕਿ ਮੇਰੀ ਸੱਸ ਨੇ ਤਾਂ ਥੋੜ੍ਹੇ ਦਿਨ 'ਚ ਹੀ ਮੇਰੀਆਂ ਚੁਗਲੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਮੇਰੇ ਘਰ ਵਾਲੇ ਨਾਲ। ਰਾਜ ਸਾਰਾ ਕੰਮ ਕਰਕੇ ਆਪਣੇ ਕਮਰੇ 'ਚ ਚਲੀ ਜਾਂਦੀ ਤੇ ਆਪਣੀਆਂ ਸਹੇਲੀਆਂ ਤੇ ਆਪਣੀ ਮਾਂ ਨਾਲ ਸੱਸ ਦੀਆਂ ਗੱਲਾਂ ਹੀ ਕਰਦੀ ਰਹਿੰਦੀ। ਰਾਜ ਦੀ ਸੱਸ ਨੂੰ ਲੱਗਦਾ ਕਿ ਉਸਦਾ ਦਿਲ ਨਹੀਂ ਲੱਗਿਆ। ਉਸਨੇ ਕਈ ਵਾਰ ਰਾਜ ਨੂੰ ਆਪਣੇ ਕੋਲ ਬੈਠਣ ਲਈ ਕਿਹਾ, ਪਰ ਰਾਜ ਕਿਸੇ ਨਾ ਕਿਸੇ ਬਹਾਨੇ ਚਲੀ ਜਾਂਦੀ। ਇੱਕ ਦਿਨ ਰਾਜ ਸਾਗ ਬਣਾ ਰਹੀ ਸੀ। ਸਾਗ ਬਣਾਉਣ ਦੇ ਸਮੇਂ ਹੀ ਉਸਦੀ ਮਾਂ ਦਾ ਫੋਨ ਆ ਗਿਆ। ਰਾਜ ਫੋਨ ਸੁਣਨ ਲਈ ਆਪਣੇ ਕਮਰੇ 'ਚ ਚਲੀ ਗਈ। ਉਹ ਆਪਣੀ ਮਾਂ ਨਾਲ ਗੱਲਾਂ 'ਚ ਇੰਨੀ ਮਸਤ ਹੋ ਗਈ ਕਿ ਸਾਗ ਦਾ ਖਿਆਲ ਹੀ ਭੁੱਲ ਗਿਆ। ਉਸਦੀ ਸੱਸ ਨੇ ਸਾਗ ਨੂੰ ਚੰਗੀ ਤਰ੍ਹਾਂ ਘੋਟ ਕੇ ਬਣਾ ਕੇ ਰੱਖ ਦਿੱਤਾ। ਜਦ ਤੱਕ ਰਾਜ ਨੇ ਫੋਨ ਕੱਟਿਆ, ਉਸਦਾ ਘਰ ਵਾਲਾ ਆ ਗਿਆ। ਅਚਾਨਕ ਰਾਜ ਨੂੰ ਸਾਗ ਦਾ ਖਿਆਲ ਆਇਆ। ਉਹ ਭੱਜ ਕੇ ਰਸੋਈ ਵੱਲ ਗਈ। ਉਸਨੇ ਦੇਖਿਆ ਕਿ ਸਾਗ ਤਾਂ ਉਸਦੀ ਸੱਸ ਨੇ ਬਣਾ ਕੇ ਵੀ ਰੱਖ ਦਿੱਤਾ। ਉਹ ਮਨ ਹੀ ਮਨ ਸੋਚਣ ਲੱਗੀ ਕਿ ਹੁਣ ਉਸਦੀ ਸੱਸ ਉਸਦੇ ਘਰ ਵਾਲੇ ਅੱਗੇ ਬੋਲੇਗੀ। ਉਹ ਬਹੁਤ ਡਰ ਗਈ, ਪਰ ਉਹ ਚੁੱਪ ਰਹੀ। ਰਾਤ ਨੂੰ ਰੋਟੀ ਬਣਾਈ ਤਾਂ ਸਾਗ ਖਾ ਕੇ ਸਭ ਨੇ ਕਿਹਾ ਕਿ ਅੱਜ ਸਾਗ ਬਹੁਤ ਵਧੀਆ ਬਣਿਆ। ਰਾਜ ਦੇ ਦਿਲ ਦੀ ਧੜਕਣ ਤੇਜ਼ ਹੋ ਗਈ। ਉਸ ਨੂੰ ਲੱਗਾ ਕਿ ਅੱਜ ਤਾਂ ਉਸ ਨੂੰ ਆਪਣੀ ਸੱਸ ਦਾ ਅਸਲੀ ਰੂਪ ਦੇਖਣ ਨੂੰ ਮਿਲੂ। ਅਚਾਨਕ ਰਾਜ ਦੀ ਸੱਸ ਨੇ ਕਿਹਾ ਕਿ ਸਵਾਦ ਤਾਂ ਬਣਨਾ ਹੀ ਸੀ, ਮੇਰੀ ਧੀ ਰਾਜ ਨੇ ਬਣਾਇਆ। ਇਹ ਕਹਿ ਕੇ ਰਾਜ ਹੈਰਾਨ ਰਹਿ ਗਈ। ਸਾਰੇ ਰਾਜ ਦੀ ਪ੍ਰਸ਼ੰਸਾ ਕਰਨ ਲੱਗੇ, ਪਰ ਰਾਜ ਹੈਰਾਨ ਸੀ। ਹੁਣ ਰਾਜ ਨੂੰ ਆਪਣੀ ਸੱਸ ਥੋੜ੍ਹੀ-ਥੋੜ੍ਹੀ ਚੰਗੀ ਲੱਗਣ ਲੱਗੀ ਸੀ। ਇੱਕ ਦਿਨ ਕੰਮ ਖਤਮ ਕਰਕੇ ਉਹ ਆਪਣੀ ਸੱਸ ਕੋਲ ਬੈਠ ਗਈ। ਦੋਨੋਂ ਕਿੰਨਾ ਸਮਾਂ ਗੱਲਾਂ ਕਰਦੀਆਂ ਰਹੀਆਂ। ਉਸਦੀ ਸੱਸ ਨੇ ਉਸ ਨੂੰ ਦੱਸਿਆ ਕਿ ਜਦੋਂ ਨਵੀਂ ਵਿਆਹੀ ਆਈ ਸੀ, ਉਹ ਵੀ ਬਹੁਤ ਡਰ-ਡਰ ਕੇ ਰਹਿੰਦੀ ਸੀ, ਪਰ ਸਮਾਂ ਪੈਣ 'ਤੇ ਸਭ ਆਪਣਾ ਲੱਗਣ ਲੱਗਾ। ਰਾਜ ਨੂੰ ਪਤਾ ਹੀ ਨਹੀਂ ਲੱਗਾ ਕਿ ਅੱਜ ਸਮਾਂ ਕਿਵੇਂ ਲੰਘ ਗਿਆ। ਹੁਣ ਉਹ ਜਲਦੀ ਕੰਮ ਖਤਮ ਕਰਕੇ ਆਪਣੀ ਸੱਸ ਨਾਲ ਬੈਠ ਕੇ ਖੂਬ ਗੱਲਾਂ ਕਰਦੀ। ਰਾਜ ਦਾ ਪੇਕੇ ਜਾ ਕੇ ਦਿਲ ਨਾ ਲੱਗਦਾ। ਉੱਥੇ ਵੀ ਉਹ ਆਪਣੀ ਸੱਸ ਦੀਆਂ ਗੱਲਾਂ ਕਰਦੀ ਰਹਿੰਦੀ। ਜਦੋਂ ਕੋਈ ਰਾਜ ਤੋਂ ਸੱਸ ਬਾਰੇ ਪੁੱਛਦਾ ਤਾਂ ਉਹ ਕਹਿੰਦੀ ਕਿ ਸੱਸ ਨਹੀਂ, ਮੇਰੀ ਮਾਂ ਹੈ। ਰਿਸ਼ਤਾ ਕੋਈ ਨਹੀਂ ਮਾੜਾ, ਬਸ ਥੋੜ੍ਹੀ ਸਮਝ ਦੀ ਕਮੀ ਹੁੰਦੀ ਏ, ਜੋ ਸਿਰਫ ਆਪਾਂ ਹੀ ਪੂਰੀ ਕਰ ਸਕਦੇ ਹਾਂ।